ਕਿਵੇਂ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬੀਐਫਏ ਪਸ਼ੂ ਮੇਲਾ ਧਨੌਲਾ, ਕਹਿੰਦਾ ਨੀਲੀ ਰਾਵੀ ਅਡਲਟ ਬੁੱਲ, ਜਾਣੀ ਕਿ ਵੱਡੇ ਸਾਨਾਂ ਦੇ ਵਿੱਚ ਆਹ ਬੁੱਲ ਨੇ ਦੂਜੇ ਨੰਬਰ ਤੇ ਰਹਿ ਕੇ ਆਲ ਇੰਡੀਆ ਦਾ ਚੈਂਪੀਅਨ ਬਣਿਆ ਅੱਜ। ਬਾਕੀ ਗੱਲਾਂ ਬਾਤਾਂ ਬਾਈਆਂ ਦੇ ਨਾਲ ਕਰਾਂਗੇ ਜਾਣਕਾਰੀ। ਬਾਈ ਜੀ, ਵਧਾਈਆਂ ਸਭ ਤੋਂ ਪਹਿਲਾਂ।
ਹਾਂਜੀ, ਸਵਾ ਵਧਾਈਆਂ ਬਾਈ ਜੀ।
ਤੇ ਕੀ ਨਾਮ ਹੈ ਵੀਰੇ ਆਪਣਾ?
ਨਾਮ ਆਪਣਾ ਰੇਸ਼ਮ ਸਿੰਘ ਜੀ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਵੀਰੇ, ਇਹਦਾ ਕੀ ਗੱਲਬਾਤ ਹੈ ਕਿ ਬੁੱਲ ਦੇ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ ਪਹਿਲਾਂ ਤਾਂ?
ਇਹਦੀ ਮਾਂ ਦਾ ਜੀ ਉੱਨੀ ਲੀਟਰ ਨੌ ਸੌ ਸੱਠ ਗ੍ਰਾਮ ਦਾ ਜੀ, ਪੀਡੀਐਫ ਦੀ ਚਵਾਈ ਹੋਈ ਵੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿਹੜੇ ਸੀਮਨ ਦਾ ਬੱਚਾ ਇਹ?
ਇਹ ਬਾਦਸ਼ਾਹ ਦਾ ਜੀ, ਰੋਡਿਆਂ ਵਾਲੇ ਦਾ, ਜਿਹੜਾ ਜੱਗੇ ਕੋਲੇ ਜੀ।
ਰੋਡ ਬਾਈ ਜੀ, ਰੋਡਾਂ ਵਾਲੇ ਬਾਦਸ਼ਾਹ ਦੀ ਗੱਲ ਕਰੀਏ, ਥੋੜਾ ਟਾਈਮ ਪਹਿਲਾਂ ਉਹ ਨਹੀਂ ਰਹੇ ਦੁਨੀਆ ਤੇ, ਪਰ ਆ ਰਿਕਾਰਡ ਕਹਿੰਦੇ ਰਹਿੰਦੀ ਦੁਨੀਆ ਤੇ ਰਹਿੰਦੇ ਆ ਜੇ ਕੋਈ ਚੰਗੀ ਚੀਜ਼ ਹੋਵੇ। ਕਾਫੀ ਚੰਗੇ ਰਿਕਾਰਡ ਨੇ ਬਾਦਸ਼ਾਹ ਦੇ, ਚਾਹੇ ਸੁਨੱਖੇ ਪੰਚ ਲਾ ਲਓ, ਚਾਹੇ ਦੁੱਧ ਪੱਖੋਂ ਲਾ ਲਓ। ਤੇ ਬਾਈ ਕਹਿੰਦੇ ਉਹ ਬਲੱਡ ਲਾਈਨ ਹੈਗੀ ਇਹ। ਤੇ ਵੀਰੇ, ਉਮਰ ਕਿੰਨੀ ਹੋ ਗਈ ਇਹਦੀ?
ਉਮਰ ਇਹਦੀ ਚਾਰ ਸਾਲ ਦੀ ਹੋ ਗਈ ਜੀ, ਫਰਵਰੀ ਫਰਵਰੀ ਚ ਚਾਰ ਸਾਲ ਦਾ ਹੋ ਜੂ ਜੀ।
ਚਾ ਚਾਰ ਸਾਲ ਦਾ ਹੋ ਗਿਆ।
ਹਾਂਜੀ।
ਤੇ ਬਾਈ, ਇਹਦੀ ਖੁਰਾਕ ਕੀ ਹੈਗੀ?
ਖੁਰਾਕ ਜੀ ਆਪਣੀ ਨਾਰਮਲ ਹੀ ਹੈ ਜੀ, ਆਪਣੀ ਜਿਹੜੇ ਮਤਲਬ ਪਸ਼ੂਆਂ ਨੂੰ ਆਪਾਂ ਦਾਣਾ ਫੀਡ ਪਾਉਣੇ ਆ, ਨਾਰਮਲ ਫੀਡ ਤੇ ਹੈ ਜੀ।
ਨਾਰਮਲ ਫੀਡ ਤੇ ਹੈ। ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਬੁੱਲ ਹੈ।
ਹਾਂਜੀ ਹਾਂਜੀ।
ਸੀਮਨ ਤਿਆਰ ਹੈ ਦਾ ਸੀਮਨ?
ਸੀਮਨ ਹੁਣ ਬਣਵਾਵਾਂਗੇ ਜੀ ਆਪਾਂ।
ਬਾਈ, ਪਹਿਲਾਂ ਸੀਮਨ ਕਿਉਂ ਨਹੀਂ ਤਿਆਰ ਕਰਵਾਇਆ ਦੇਖੋਗੇ ਤਾਂ?
ਠੀਕ ਹੈ,
ਬਸ ਪਹਿਲਾਂ ਮਤਲਬ ਛੋਟਾ ਕਰਕੇ ਜੀ, ਬਾਕੀ
ਠੀਕ ਹੈ।
ਠੀਕ ਆ ਬਾਈ।
ਜੇ ਪੋਜੀਸ਼ਨ ਕਰਕੇ ਸੀਗਾ ਵੀ ਜਦੋਂ ਪੋਜੀਸ਼ਨ ਵਧੀਆ ਲੈ ਕੇ ਆਪਾਂ ਉਦੋਂ ਕਰਵਾ ਲਾਂਗੇ ਜੀ।
ਬਾਈ, ਸੰਤੁਸ਼ਟ ਹੋ ਪੂਰਾ? ਦੂਜੇ ਨੰਬਰ ਤੇ ਰਿਹਾ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਠੀਕ ਆ ਬਾਈ।
ਤੇ ਹੋਰ ਵੀਰੇ ਕਿੰਨੇ ਕ ਆਪਣੇ ਕੋਲੇ ਜਾਨਵਰ ਨੇ ਫਾਰਮ ਤੇ?
ਆਪਣੇ ਕੋਲੇ ਮਤਲਬ ਹੈਗੇ ਨੇ ਚੌਦਾਂ ਪੰਦਰਾਂ ਪਸ਼ੂ ਜੀ।
ਮੇਨ ਨੀਲੀ ਰਾਵੀ ਹੈ ਕਿ ਜਾਂ ਮੂਰਾ ਵੀ ਹੈ?
ਮੋਰਾ ਮੋਰਾ ਜੀ, ਮੋਰਾ ਵੀ ਮੋਰਾ ਜ਼ਿਆਦਾ ਹੈ ਜੀ ਆਪਣੇ ਕੋਲ।
ਮੂਰਾ ਵੀ ਹੈ। ਪਹਿ
ਨੀਲੀ ਰਾਵੀ ਦਾ ਇੱਕ ਸਾਹਣ ਆ ਜੀ, ਇੱਕ ਇਹਦਾ ਬੱਚਾ ਜੀ ਆਪਣੇ ਕੋਲੇ।
ਪਹਿਲਾਂ ਵੀ ਕੰਪੀਟੀਸ਼ਨ ਲੜਦੇ ਆ ਰਹੇ ਹੋ?
ਹਾਂਜੀ, ਪਹਿਲਾਂ ਵੀ ਲੜਦੇ, ਚੜਿੱਕ ਤੋਂ ਵੀ ਇਹ ਦੂਜੇ ਨੰਬਰ ਤੇ ਆਇਆ ਸੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬਹੁਤ ਸੋਹਣਾ ਬੁੱਲ ਹੈਗਾ।
ਤੇ ਬਿਲਕੁਲ
ਬਾਕੀ ਬਾਈਆਂ ਤੋਂ ਆਪਾਂ ਨੰਬਰ ਲਵਾਂਗੇ, ਕਿਸੇ ਵੀ ਵੀਰ ਨੇ ਗੱਲਬਾਤ ਕਰਨੀ ਹੁੰਦੀ ਹੈ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਜ਼ੀਰੋ ਚੌਂਤੀ ਇਕਤਾਲੀ ਤਿੰਨ ਸੌ ਛਿਆਲੀ ਜੀ।
ਤੁਸੀਂ ਇਹ ਜਿਹੜੇ ਫਾਰਮ ਤੇ ਸੀਮਨ ਆ ਖੁਦ ਭਰਦੇ ਹੋ ਕਿ ਜਾਂ ਕਿਸੇ ਡਾਕਟਰ ਨਾਲ ਸੰਪਰਕ ਹੈਗਾ?
ਠੀਕ ਹੈ ਵੀਰੇ।
ਆਪਣੇ ਡਾਕਟਰ ਨੇ ਸੰਪਰਕ ਆ ਜੀ,
ਡਾਕਟਰ ਸੰਪਰਕ।
ਤੇ ਬਾਈ ਜੀ, ਜਿਵੇਂ
ਆਪਣੇ ਅਲਕੜਿਆਂ ਵਾਲਾ ਮੇਜਰ ਡਾਕਟਰ ਆ ਜੀ, ਚੀਮਿਆਂ ਤੋਂ ਵੀ ਹੈਗੇ ਡਾਕਟਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਜੇ ਹੁਣ ਆਪਾਂ ਗੱਲ ਕਰੀਏ ਵੀਰੇ, ਤੁਸੀਂ ਦੱਸਿਆ ਚੌਦਾਂ ਪੰਦਰਾਂ ਪਸ਼ੂ ਹੈ ਨਾ ਆਪਣੇ ਕੋਲੇ, ਕਿਹੜੇ ਕਿਹੜੇ ਸੀਮਨ ਯੂਜ਼ ਕਰਦੇ ਤੁਸੀਂ?
ਹਾਂਜੀ ਹਾਂਜੀ। ਆਪਣੇ ਕੋਲੇ ਮੋਹਰਾ ਦੇ ਮੰਨ ਕੇ ਚਲੋ ਇੱਕ ਤਾਂ ਨਾਗ ਦੀ ਕੱਟੀ ਹੈ ਜੀ, ਤੇ ਇੱਕ ਆਪਣੇ ਕੋਲੇ ਕੋਹੀ ਨੂਰ, ਕੋਹੀ ਨੂਰ ਦੀ ਹੈ ਜੀ ਕੱਟੀ, ਮੋਹਰਾ ਮੋਹਰਾ ਜੀ ਮੋਹਰਾ, ਇੱਕ ਪੀਸੀ ਇੱਕ ਸੌ ਸਤਾਈ ਦੀ ਜੀ।
ਠੀਕ ਹੈ ਜੀ। ਲక్ష్ਮੀ ਡੇਅਰੀ ਫਾਰਮ। ਠੀਕ ਹੈ ਬਾਈ। ਠੀਕ ਹੈ ਬਾਈ। ਯੂਜ਼ ਕਰਦੇ ਹੋ ਜਾਂ ਡਾਕਟਰ ਦੀ ਚੁਆਇਸ ਪੁੱਛਦੇ ਹੋ?
ਠੀਕ ਹੈ, ਠੀਕ ਹੈ ਜੀ।
ਨਹੀਂ, ਜਿਹੜਾ ਤੁਸੀਂ ਸੀਮਨ ਲਾਉਣਾ ਹੁੰਦਾ, ਟੀਕਾ ਭਰਾਉਣਾ ਹੁੰਦਾ, ਡਾਕਟਰ ਦੀ ਸਲਾਹ ਲੈਂਦੇ ਹੋ ਜਾਂ ਆਪ ਦੇਖ ਕੇ ਉਹ ਕਰਦੇ ਹੋ?
ਨਹੀਂ, ਆਪਣੀ ਮਤਲਬ ਦੇਖਦੇ ਆ ਜਿਹੜੀ ਬਰੀਡ ਦਾ ਚੰਗਾ ਮਤਲਬ ਦੁੱਧ ਦਾ ਰਿਕਾਰਡ ਹੁੰਦਾ ਜੀ, ਉਸ ਹਿਸਾਬ ਨਾਲ ਜੀ।
ਠੀਕ ਹੈ, ਥੋੜਾ ਜਿਹਾ ਤੋੜ ਕੇ ਦਿਖਾ ਦਿਓ ਬਾਈ, ਪਤਾ ਲੱਗੇ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ।
ਲਓ ਜੀ,
ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਜੇ ਚੰਗਾ ਲੱਗਿਆ।
ਠੀਕ ਹੈ, ਠੀਕ ਹੈ।
ਦੂਜੇ ਨੰਬਰ ਤੇ ਆਇਆ ਇਹ ਬੁੱਲ ਵੱਡੇ ਝੋਟਾਂ ਦੇ ਵਿੱਚੋਂ, ਨੀਲੀ ਰਾਵੀ ਨਸਲ।
ਹਾਂ ਬਾਈ,
ਸੋ ਕਮੈਂਟ
ਮੋੜ ਲਓ
ਆ ਬਾਈਆਂ ਨੂੰ
ਕਰਦਿਆ
ਵੀਰੇ, ਮੋੜ ਲਓ।
ਮੈਂ ਕਿਹਾ ਦੇ ਦੇ, ਮੈਂ ਕਿਹਾ ਦੇ ਦੇ ਬਾਈਆਂ ਨੂੰ।
ਕਰੋ ਭਰਾ ਜੇ ਵਧੀਆ ਲੱਗੀ ਵੀਡੀਓ ਤੇ ਇਹ ਝੋਟਾ ਕਿਵੇਂ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।
ਲਓ ਜੀ।